ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਗਿੱਲ ਪਿੰਡ ਦੇ ਵਿੱਚ। ਗਿੱਲ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਆਖਰੀ ਪਿੰਡ ਗਿੱਲ ਰਹਿ ਜਾਂਦਾ, ਜਦੋਂ ਕਾ ਮੋਗੇ ਜ਼ਿਲ੍ਹੇ ਦੀ ਹੱਦ ਤੇ ਫਰੀਦਕੋਟ ਜ਼ਿਲ੍ਹੇ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਇੱਕ ਪਾਸੇ ਧੂੜਕੋਟ ਪਿੰਡ ਆਉਂਦਾ ਵਾ ਤੇ ਦੂਜੇ ਪਾਸੇ ਮਾਹਲਾ ਕਲਾਂ ਪਿੰਡ ਆਉਂਦਾ ਵਾ। ਆਪਾਂ ਜਿਸ ਘਰ ਦੇ ਵਿੱਚ ਮੌਜੂਦ ਆ, ਜਾਨਵਰ ਤੁਹਾਨੂੰ ਵਿਖਾਉਣਾ ਵਾ ਇੱਕ ਪਹਿਲਣ ਵੱਛੀ ਤਾਜੀ ਬਿਲਕੁਲ ਸੂਈ ਸਵਾਈ, ਕਿੰਨੇ ਦਿਨਾਂ ਦੀ ਸੂਈ ਆ, ਕੀ ਬਾਈ ਇਹਦਾ ਰੇਟ ਕਰਦਾ, ਸਾਰੀ ਜਾਣਕਾਰੀ ਆਪਾਂ ਲੈਣੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ ਬਾਈ ਜੀ।
ਸਿਹਤਾਂ ਠੀਕ ਠਾਕ ਆ?
ਹਾਂਜੀ, ਵਧੀਆ ਵੀਰ ਜੀ।
ਠੀਕ ਆ। ਤੇ ਵੱਡੇ ਬਾਈ ਫਿਰ ਇਹ ਵੈੜ ਕਿੰਨਵਾਂ ਸੂਆ ਸੂਈ ਆ?
ਪਹਿਲਾ ਸੂਆ ਸੂਈ ਜੀ।
ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਇਹਨੂੰ ਸੂਈ ਨੂੰ ਤਿੰਨ ਦਿਨ ਹੋ ਗਏ ਜੀ।
ਤੀਜਾ ਦਿਨ ਅੱਜ ਸੂਈ ਨੂੰ ਹੈ।
ਤੀਜਾ ਦਿਨ ਹੈ ਅੱਜ।
ਠੀਕ ਆ। ਵੱਛਾ ਦੇਗੀ ਕਿ ਵੱਛੀ?
ਵੱਛਾ ਜੀ।
ਠੀਕ ਆ ਬਾਈ। ਕਿੰਨੀਆਂ ਕੁ ਧਾਰਾਂ ਤਿੰਨਾਂ ਦਿਨਾਂ ਦੀ ਸੂਈ ਥੱਲੇ ਹੋਣਗੀਆਂ ਬਾਈ?
ਬੋਲਾ ਹੈਗਾ ਜੀ ਹੁਣ ਬਾਰਾਂ ਕਿਲੋ ਜੀ।
ਠੀਕ ਆ ਵੀਰੇ। ਪੀਕ ਲੈਵਲ ਦਾ ਦੁੱਧ ਦੇ ਜੂਗੀ ਅਠਾਰਾਂ ਵੀਹ ਕਿਲੋ ਕਿ ਨਹੀਂ?
ਹਾਂਜੀ, ਆਰਾਮ ਨਾਲ ਜੀ।
ਹੂੰ, ਕ੍ਰਾਸ ਥੋੜਾ ਜਿਹਾ ਆ ਗਿਆ ਹਨਾ।
ਹਾਂਜੀ ਹਾਂਜੀ।
ਬਾਕੀ ਗਰਮੀ ਵੀ ਨਹੀਂ ਮੰਨਣੀ ਇਹਨੇ।
ਗਰਮੀ ਨਹੀਂ ਮੰਨਦੀ।
ਹਾਂ, ਠੰਡੀ ਸੀਲ ਪੂਰੀ ਹੋਣੀ ਆ।
ਠੰਡੀ ਸੀਲ ਪੂਰੀ ਹੈ ਜੀ।
ਠੀਕ ਆ। ਰੇਟ ਕੀ ਰਹੂਗਾ ਬਾਈ?
ਰੇਟ ਇਹਦਾ ਅਠਾਹਠ ਹਜ਼ਾਰ ਜੀ।
ਮਾਨਤਾਨ ਬਾਈ ਕੱਢ ਤੋੜ ਦੇ ਬਾਈ ਮਾੜੀ ਜਿਹੀ ਲੰਮੀ, ਫੋਨ ਬੰਦ ਕਰ ਦੇ।
ਮਾਨਤਾਨ ਹੋਈ।
ਲੈ ਮਿੱਤਰੋ, ਪਹਿਲਾ ਸੂਆ ਵੱਛੀ ਆ, ਲੇਵੇ ਲੂਵੇ ਦੀ ਤਿਆਰੀ ਬੜੀ ਜ਼ਬਰਦਸਤ ਕੀਤੀ ਆ ਕਰਮਾਂ ਵਾਲੀ ਨੇ ਯਾਰ, ਕਿਆ ਬਾਤ ਹੀ ਤਿਆਰ ਹੋਈ ਆ। ਮਤਲਬ ਬਰੀਕੀ ਵੱਛੀ ਦੇ ਵਿੱਚ ਜਿਹੜੇ ਅੰਗ ਬਰੀਕ ਚਾਹੀਦੇ ਹੁੰਦੇ ਨਾ ਵੈੜ ਨੂੰ, ਉਹ ਸਾਰੇ ਹੀ ਕਰਮਾਂ ਵਾਲੀ ਨੂੰ ਪੂਰੇ ਚੋਟੀ ਦੇ ਲੱਗੇ ਹੋਏ ਆ। ਮੰਨ ਲਓ ਢਾਂਚਾ ਚੰਗਾ ਵਾ, ਸਰੀਰਕ ਚੰਗੀ ਆ, ਬਣਤਰ ਚੰਗੀ ਆ। ਹਮੇਸ਼ਾ ਮੈਂ ਕਹਿੰਦਾ ਹੀ ਆਉਣਾ ਹੁੰਦਾ ਵੀ ਪਹਿਲਾ ਸੂਆ ਵੈੜ ਆ ਜਿਹੜੀ ਬਾਈ ਉਹ ਘਾਟਾ ਨਹੀਂ ਪਾਉਂਦੀ, ਨਹੀਂ ਪਾਉਂਦੀ। ਕਿਉਂ ਨਹੀਂ ਪਾਉਂਦੀ? ਕਿਉਂਕਿ ਉਹਨੂੰ ਸਾਂਭ ਕੇ ਰੱਖੋ, ਸੰਭਾਲ ਕੇ ਰੱਖੋ। ਜਿੰਨੇ ਦੀ ਤੁਸੀਂ ਸੱਜਰ ਲਈ ਆ ਉਦੋਂ ਥੋੜੀ ਬਹੁਤੀ ਕਟੌਤੀ ਨਾਲੇ ਤੋਕੜ ਗੱਭਣਾਂ ਹੋ ਕੇ ਵਿਕ ਜਾਂਦੀਆਂ ਹੁੰਦੀਆਂ ਕਰਮਾਂ ਵਾਲੀਆਂ, ਕਿਉਂਕਿ ਇਹਨੇ ਦੂਜੇ ਸੂਏ ਨੂੰ ਵਧਣਾ ਹੁੰਦਾ, ਘਟਣਾ ਨਹੀਂ ਹੁੰਦਾ। ਥਣ ਲੇਵੇ ਦੀ ਅਡਰ ਦੀ ਬਿਹਤਰੀ ਨਾਲ ਥਣ ਚੰਗਾ ਲੱਗਾ ਹੋਇਆ, ਕਿਉਂਕਿ ਅੱਜ ਭਲਾਂ ਦੇ ਵਿੱਚ ਵੀ ਵੱਛੀ ਹੈਗੀ ਆ। ਕਿਉਂਕਿ ਜਦੋਂ ਇਹਨੇ ਭਾਈ ਚਾਰਾਂ ਪੰਜਾਂ ਦਿਨਾਂ ਨੂੰ ਪੀਕ ਲੈਵਲ ਦਾ ਲੇਵਾ ਬਣਾ ਲਿਆ ਤਾਂ ਉਦੋਂ ਰਿਕਾਰਡ ਤੋੜ ਬਣਾ ਦੇਣਾ ਇਹਨੇ। ਅਠਾਹਠ ਹਜ਼ਾਰ ਰੁਪਈਆ ਇਹਦਾ ਮੁੱਲ ਆ, ਮਾਨਤਾਨ ਹੋ ਜਾਊਗਾ ਬਾਈਆਂ ਦਾ ਵਿੱਚੋਂ। ਲੈ ਵੀਰੇ ਨੰਬਰ ਦੇਈ ਕਰਾ ਨੰਬਰ ਦੱਸੀ, ਉਹੀ ਲਾਉਣਾ। ਲੈ ਮਿੱਤਰੋ, ਬਾਈਆਂ ਦਾ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ, ਗੱਲਬਾਤ ਲਈ ਸੰਪਰਕ ਕਰ ਲਿਓ।
ਹਾਂਜੀ ਓਏ।
ਧੰਨਵਾਦ।